ਤੂੰ ਮੇਰਾ ਸਾਲਾ ਉਰੇ ਕਿੱਧਰ ਫਿਰਦਾ ਉਹ ਮੀਂਹ ਚ ਹੈ? ਮੀਂਹ ਚ ਕਿੱਧਰ ਫਿਰਦਾ ਤੂੰ?
ਮੈਂ ਬੀਬੀ ਨੇ ਭੇਜਿਆ ਮੈਨੂੰ ਤਾਂ।
ਉਹ ਮੇਰਾ ਸਾਲ ਕਿਹੜੇ ਨੰਗੇ ਤੇਰੇ ਪਾਰ ਹੋ
ਆਏ ਆਏ ਨਾ ਨਾ ਨਾ, ਆਏ ਆਏ, ਨਾ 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 ਨਾ, ਆਏ, ਨਾ ਨਾ।
ਖਸਮ। ਉਹ ਕਦੋਂ ਤੈਨੂੰ ਅਕਲ ਆਊਗੀ? ਕਦੋਂ ਤੈਨੂੰ ਮੇਰਾ ਸਾਲ ਕਿਹੜਾ ਅਕਲ ਆਊਗੀ? ਹੈ ਹੈ ਦਾੜੀ ਵਾਲਾ ਹੋ ਗਿਆ ਕੁੜੀ ਚ ਟਾਇਰ ਭਜਾਉਂਦਾ ਫਿਰਦਾ ਹਜੇ ਵੀ।
ਨਾ।
ਸਾਲ ਕਣਾ ਕਿੱਥੋਂ ਕਬੀ ਜੰਮਿਆ ਇਹ? ਉਹਨੇ ਦੱਸ ਕੇ ਫੇਰ ਹੁੰਦਾ ਫਿਰਦਾ ਮੀਂਹ ਚ।
ਬੀਬੀ ਨੇ ਭੇਜਿਆ ਮੈਨੂੰ ਤਾਂ, ਕਹਿੰਦੀ ਤੇਰੇ ਬਾਪੇ ਨੂੰ ਦੇਖਿਆ ਖੇਤ ਹੈਗਾ, ਮਾਸੀ ਕੇ ਗਿਆ।
ਭੈਣ ਦੀ ਡਾਂਗ ਓਏ, ਸਾਰਾ ਟੱਬਰੇ ਕਲੰਨਾ ਦਾ ਓਏ ਭੈਣ ਦਾ। ਉਹ ਕੰਜਰ ਦਾ ਮੈਂ ਤਾਂ ਮੀਂਹ ਚ ਪਾਣੀ ਦੇਖਣਾ ਆਇਆ ਸੀ, ਕਿਤੇ ਬੱਟਾ ਉੱਪਰ ਦੀ ਪਾਣੀ ਤਾਂ ਨਹੀਂ ਹੋ ਰਿਹਾ।
ਮਾਰੀ ਨਾ, ਮਾਰੀ ਨਾ।
ਮੇਰੀ ਗੱਲ ਸੁਣ ਓਏ, ਪੜ ਲੈ ਮਾੜਾ ਮੋਟਾ ਪੜ ਲੈ ਕੁੜੀ ਚੋਦਿਆ ਓਏ, ਫੌਜੀ ਫੌਜੀ ਭਰਤੀ ਹੋ ਜਾਏਗਾ, ਸੁੱਖ ਦਾ ਸਾਹ ਆ ਜਾਊ, ਪੜ ਲੈ।
ਮੈਂ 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 ਤਾਂ ਇੱਜੜ ਸੇ ਮਾਰਨ ਲੱਗੂ।
ਭੈਣ ਦੀ ਤੇਰੀ ਦੀ
ਆ ਆ ਨਾ।
ਸਾਲ ਦੇ ਬੂਥ ਚੱਲ ਬਾਹਰ ਨਿਕਲ, ਨਿਕਲ ਬਾਹਰ ਇੱਥੋਂ, ਨਿਕਲ ਬਾਹਰ।
ਹਾਏ।
ਉਹ ਤੈਨੂੰ ਕੁੜੀ ਕੌਣ ਦਿਊ? ਮੇਰਾ ਸਾਲ ਕਿਹੜਾ ਐਡਾ ਵੱਡਾ ਹੋ ਗਿਆ ਦਾੜੀ ਵਾਲਾ ਹੈ, ਛੇਵੀਂ ਚ ਪੜਦਾ ਹਜੇ ਵੀ ਚੂਰਨ ਖਾਂਦਾ ਫਿਰਦਾ।
ਨਾ ਦੇਵੇ ਕੋਈ ਕੁੜੀ, ਮੈਂ ਤਾਂ ਫਸਾ ਰੱਖੀਆਂ ਨੇ ਦੋ।
ਭੈਣ ਦੀ।
ਨਾ ਆ ਸਾ ਨਹੀਂ ਬਾਬੇ, ਝੂਠ ਮਾਰਦਾ, ਝੂਠ ਮਾਰਦਾ, ਝੂਠ ਮਾਰਦਾ। ਨਾ ਕਿਸੇ ਦੇ ਨਹੀਂ
ਕਿਹੜੇ ਕੁੜੀ ਫਸਾਈਆਂ ਨੇ? ਹੈ?
ਹਜੇ ਦੇਖਦਾ।
ਮੇਰਾ ਸਾਲ ਕਣੇ ਸਾਰੇ ਦੀਆਂ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ।
ਫਸੀ ਨਹੀਂ, ਫਸੀ ਨਹੀਂ, ਮੈਂ ਕਦੋਂ ਕਹਿੰਦਾ ਫਸੀ ਨਹੀਂ ਫਸੀ ਨਹੀਂ, ਮੈਨੂੰ ਜਵਾਬ ਦੇਤਾ ਹੁਣ ਇਹ ਥਾਪੜਾ ਵਾਲਾ ਮੇਰੇ।
ਭੈਣਾਂ ਹੁੰਦੀਆਂ ਨੇ ਸਾਰੀਆਂ। ਉਹ ਕੀ ਕਰੂੰ ਤੇਰਾ ਮੈਂ ਕਲੰਨ ਦਾ ਓਏ, ਕੀ ਕਰੂੰਗਾ ਓਏ ਤੇਰਾ? ਮੇਰਾ ਸਾਲਾ ਮੋਟੇ ਦਿਮਾਗ ਦਾ ਬਿੱਜੂ ਓਏ, ਬਿੱਜੂ ਓ ਬਿੱਜੂਆ, ਪੜ ਲੈ ਓਏ। ਪੜ ਚੌਦਾਂ ਲੋਕਾਂ ਦੇ ਜਵਾਕ ਮੇਰਾ ਸਾਲਾ ਬਾਰਵੀਂ ਬਾਰਵੀਂ ਚ ਹੋ ਗਏ, ਉੱਥੇ ਹੀ ਚੂਰਨ ਖਾਂਦਾ ਫਿਰਦਾ।
ਪੜੂੰਗਾ, ਪੜੂ। ਟਾਇਰ ਲਈ ਮੇਰਾ ਚੱਕ ਕੇ।
ਖੜਾ ਹੋ, ਚੱਲ ਕੋਠੇ ਚੱਲ।
ਟਾਇਰ ਆ।
ਬਿਮਾਰ ਹੋ ਜਾਏਗਾ ਮੀਂਹ ਤੇ ਮੇਰਾ ਸਾਲਕਣਾ ਬਣਿਆ ਟਾਇਰਾਂ ਦਾ।
ਟਾਇਰ ਆ।
ਦਾ ਕਿੱਥੋਂ ਭੈਣ ਦਾ ਕਬੀ ਨੇ ਲੇਖੇ ਲੈਤੇ ਨੇ। ਚੁੱਪ ਕਰਕੇ ਕੋਠੇ 'ਚ ਬਹਿ ਜਾ, ਮੇਰੇ ਸਾਲ ਦਾ ਬੂਥੀ ਬੂਥਾ ਕੁੱਟੂ ਮੈਂ।
ਚੰਗਾ, ਕੋਠੇ 'ਚ।
ਕੀ ਆ ਵਾ, ਕਿੱਥੋਂ ਲਹੂ ਪੀਣ ਲੱਗਿਆ ਕਿਉਂ ਦੇ ਸਾਰੀ ਆਵਾ ਉੱਤੇ ਆ ਪੈਕ ਲੰਨ ਦਾ। ਚੱਲ।
ਮਾਰਦਾ ਤਾਂ ਨਹੀਂ?
ਨਹੀਂ ਮਾਰਦਾ।
ਸੌ ਖਾ ਖੇਤ ਵਾਲੇ ਬਾਬੇ ਦੀ।
ਓਏ ਨਹੀਂ ਮਾਰਦਾ, ਹੁਣ ਛੇਤੀ ਉਹ ਮੇਰਾ ਸਾਲਾ ਮੋਕ ਮਾਰਨ ਲੱਗ ਗਿਆ ਹੈ। ਬੈਠ ਇੱਥੇ।
ਪਾਪੇ ਟੱਕ ਲਾ ਲਾ, ਲਾ ਵੀ ਦਾ ਗਾਣਾ। ਇਹ ਗੁੜਤਾਂ ਡਲੀਆਂ ਨਹੀਂ ਤੇਰਾ ਹੁਸਨ।
ਮੇਰੀ ਗੱਲ ਸੁਣ ਪੁੱਤ, ਕੀ ਲੈਣਾ ਤੇ ਡੈਕਾਂ ਡੂਕਾਂ ਤੋਂ ਹੈ?
ਮੈਂ ਤਾਂ ਮੇਰਾ ਸਾਲ ਕਹਣਾ ਤੈਨੂੰ ਐ ਕਹਿਣਾ, ਤੂੰ ਪੜ੍ਹ ਲੈ ਚਾਰ ਅੱਖਰ।
ਪੜ੍ਹੀ ਤਾਂ ਜਾਨਾ ਬਾਪੇ ਤੂੰ, ਪੜ੍ਹੀ ਤਾਂ ਜਾਨਾ।
ਟੱਟੂ ਪੜਦਾ ਕੰਜਰ ਦਾ ਤੂੰ ਹੈ। ਜਿੰਨੇ ਵੀ ਤੇਰੇ ਨਾਲ ਦੇ ਸੀ ਮੇਰਾ ਸਾਲਾ ਸਾਰ ਮੈਂ ਕੋਈ ਦਸਵੀਂ ਚ ਹੋ ਗਿਆ, ਕੋਈ ਗਿਆਰਵੀਂ ਚ, ਬਾਰ੍ਹਵੀਂ ਚ ਹੈ। ਆ ਤੇਰੀ ਉਮਰ ਹੈ ਕੋਈ ਟਾਇਰ ਭਜਾਉਣ ਦੀ ਹੁਣ?
ਫੇਰ ਵੀ ਉਹਨਾਂ ਮੈਡਮ ਲੱਗਦੀ ਆ ਮੇਰੇ ਤੇ, ਮੈਨੂੰ ਗਾਹ ਹੀ ਨਹੀਂ ਕਰਦੀ, ਕਿੰਨਾ ਪੜਦਾ ਮੈਂ।
ਗਾਹਾਂ ਨਹੀਂ ਕਰਦੀ ਨਾਲੇ ਹੋਰ। ਚੱਲ ਤੇਰੀ ਮੈਂ ਬਿਜਲੀ ਲਵਾ ਕੇ ਲਿਆਉ ਧਨੌਲੇ ਤੋਂ।
ਮੈਂ ਮੈਂ ਨਹੀਂ ਜਾਂਦਾ ਬਿਜਲੀ ਬੁਜਲੀ ਲਵਾਉਣਾ, ਕਸ਼ਟ ਬਹੁ ਟਾਇਰ ਮੈਂ।
ਵਾਖਾ।
ਹਾਂ।
ਮੇਰਾ ਸਾਲਾ ਕਬੀ ਪੈਦਾ ਹੋ ਗਿਆ ਭਲਾ।
ਬਿਜਲੀਆਂ ਬਿਜਲੀਆਂ ਮੈਂ ਨਹੀਂ, ਮੈਨੂੰ ਤਾਂ ਇਹ ਦਵਾਈ ਦੇ ਦਿਆ ਕਰ ਜੇ ਦੇਣੀਆਂ ਨਹੀਂ, ਮੈਂ ਉਹ ਵੀ ਨਹੀਂ ਖਾਂਦਾ, ਸ਼ੀਸ਼ੀ ਡੋਲੂ ਮੈਂ ਉਹ ਕੌੜੀ ਆ ਉਹ ਤਾਂ।
ਤੈਨੂੰ ਐ ਦੱਸ ਓਏ ਪੁੱਤ, ਤੇਰਾ ਜੀ ਨਹੀਂ ਕਰਦਾ ਪੜਨ ਪੜਨ ਨੂੰ?
ਆ ਮੇਰਾ ਨੂੰ ਕਰਦਾ ਬਾਪੂ।
ਹੈ ਸਾਰਾ ਦਿਨ ਕੁੜੀ ਚੋਦਾ ਨੰਗੇ ਪੈਰੀ ਬੀਹੀਆਂ 'ਚ ਭੱਜਾ ਫਿਰੀ ਜਾਂਦਾ। ਉਹ ਥੱਲੇ ਲਾ ਇਹਨੂੰ ਟਾਇਰ ਨੂੰ। ਇਹ ਸਾਲਾ ਗੰਦ ਮੰਦ ਕਿੱਥੋਂ ਟਾਇਰ ਕੋਈ ਚੋਦਾ, ਪਤਾ ਨਹੀਂ ਸੌ ਟੱਟੀਆਂ ਵੀ ਆਇਆ ਉਹ ਨਿਕਲ ਗਈ। ਉਹੀ ਕੰਜਰ ਦੇ ਨੇ ਗਲ ਚ ਪਾ ਲਿਆ ਕਲੰਨ ਨੇ।
ਜੱਗੀ ਤੋਂ ਲਿਆਤਾ ਵਾ, ਸਾਫ ਟਾਇਰ ਆ।
ਸਾਫਾ ਨਾਲੇ।
ਉਹ ਸੱਪ ਕੌਡੀਆਂ ਵਾਲਾ।
ਓਏ ਗੰਡੋ ਆਇਆ ਮੇਰਾ ਸਾਲਿਆ ਸੱਪ।
ਕਨੂਆਗਾ।
ਮੇਰੀ ਗੱਲ ਸੁਣ ਓਏ।
ਹਾਂ।
ਮੈਂ ਤੈਨੂੰ ਆਖਰੀ ਵਾਰ ਕਹਿ ਰਿਹਾ, ਜੇ ਤੂੰ ਨਾ ਪੜਨ ਲੱਗਿਆ ਨਾ, ਨਾ ਤਾਂ ਮੈਂ ਤੈਨੂੰ ਆਪਦੇ ਨਾਲ ਪਾਉਣਾ ਹੈ, ਨਾ ਫਿਰ ਮੈਂ ਤੈਨੂੰ ਆਪਦੇ ਨਾਲ ਰੋਟੀ ਖਵਾਉਣੀ ਹੈ। ਸਮਝਿਆ ਮੇਰੀ ਗੱਲ?
ਉਹ ਕਿਹੜਾ ਤੂੰ ਮੇਰੇ ਨਾਲ ਪੈਣਾ ਬਾਪੇ?
ਹੋਰ ਕਿਹਦੇ ਨਾਲ ਪੈਂਦਾ ਮੈਂ?
ਬੀਬੀ ਨਾਲ ਤਾਂ ਲਵੇ ਪੈ ਜਾਂਦਾ ਉੱਥੇ ਜਾ ਕੇ ਅੱਧੀ ਰਾਤ ਨੂੰ।
ਤੈਨੂੰ ਕੌਣ ਕਹਿੰਦਾ ਬਈ?
ਮੈਂ ਆਪ ਦੇਖਿਆ ਜਿੱਦੇ ਪਰਸੋਂ ਲਾਈਟ ਭੱਜੀ ਗਿਆ ਕਰਕੇ।
ਤੇਰੀ ਭੈਣ ਦਾ ਤੇਰੀ ਦਾ ਸਾਲਿਆ। ਤੂੰ ਨਹੀਂ ਸੁਧਰਦਾ ਕਲਮਨਾ, ਤੂੰ ਨਹੀਂ ਸੁਧਰਦਾ। ਤੇਰੇ ਤਾਂ ਮੇਰਾ ਸਾਲਾ ਬਿਜਲੀ ਲਵਾਉਣ ਨਹੀਂ ਧਨੌਲੇ ਤੋਂ।
ਬਿਜਲੀ ਬੁਜਲੀ ਮਲਵਾ ਕਹੀ ਹੁੰਦਾ।
ਬਿਜਲੀਆਂ ਲਵਾ ਕੇ ਲਿਆਉਂਦਾ ਨਾਲੇ ਹੋਰ ਕੁੜੀ ਚੋਦ ਦਾ ਸੰਦ। ਉਹਨੇ ਬਜਾ ਜੇ ਜੀ ਪਾਥੀ ਕਿਸੇ ਹੋਰ ਕੋਲੇ ਪੱਥੀਆਂ, ਮੇਰੇ ਸਾਲੇ ਦੇ ਗਲ ਚ ਗੂਠਾ ਦੂੰ ਮੈਂ। ਚੋਦ ਦਾ ਕਲੰਨ ਤੈਨੂੰ ਸਿਖਾਉਂਦਾ ਕੌਣ ਇਹ ਗੱਲਾਂ ਮੈਂ? ਯਾਰ ਕਿੱਥੋਂ ਕਲੰਨ ਪੈਦਾ ਹੋ ਗਿਆ ਇਹ ਘਰੇ? ਮੈਂ ਨੱਕਾ ਦੇਖਿਆ ਮੈਂ ਉਧਰ।
ਕਰੀ ਜਾਂਦਾ ਫਿਰਦਾ ਮੌਤ ਨਾਲ ਫੇਰੇ, ਥਾਪੀ ਮਾਰ ਬੱਗਾ ਨੇ ਘੇਰੇ।